ਕੋਈ ਨਹੀਂ ਆਇਆ, ਕੋਈ ਨਹੀਂ ਆਇਆ। ਸਾਲੇ ਮੈਡੀਕਲ ਤੇ ਜਾਣਾ ਸੀ।
ਲੋ ਵੀ ਮਿੱਤਰੋ, ਦੋ ਹੋਰ ਆ ਗਈਆਂ। ਹੁਣ ਜਾ ਕੇ ਆਪਾਂ ਨਵਾਵਾਂਗੇ ਬਾਹਰ ਨੂੰ।
ਸਾਲਿਓ ਮੇਰਾ ਜਨਮ ਦਿਨ ਆਇਆ ਵਾ।
ਹਾਂ, ਸਿੱਧੂ ਮੂਸੇ ਵਾਲਾ।
ਆ ਗਏ ਜੀ, ਆ ਗਏ ਜੀ, ਸ਼ਹਿਰ ਆ ਗਏ ਜੀ।
ਕਹਿਣੇ ਮੇਰੇ ਵੀਡੀਓ ਕਹਿੰਦੇ ਬਲੌਗ ਪੈਣਗੇ।
ਵਲੌਗ ਪੈਣਗੇ, ਵਲੌਗ ਪੈਣਗੇ। ਬੜਾ ਰਸ਼ ਹੈ। ਤੇ ਕੀ ਹੋ ਗਿਆ? ਹੂੰ ਹੂੰ ਇਤਨਾ ਰਸ਼ ਕਿਉਂ ਆ ਬਾਈ? ਕੱਢਦੇ ਆਂ, ਕੱਢਦੇ ਕੱਢਦੇ ਕੱਢਦੇ। ਵੇਖੀਏ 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 ਵੇਖੀਏ। ਉਹ ਵੇਖੀ ਓਏ। ਹਾਂ ਹਾਂ, ਇਹ ਆ ਗਏ ਆਪਾਂ ਛੱਤੀ ਗਲੀ ਜੀ ਕੰਪਲੈਕਸ। ਓਏ ਮਿੱਤਰੋ, ਆਪਾਂ ਲੈ ਲਈਏ ਰੰਗ, ਸਪਰੇਆਂ ਲਈਆਂ। ਹੁਣ ਆਪਾਂ ਲਬੇੜਾਂਗੇ ਨਾਲ ਦੇ ਬੰਦਿਆਂ ਨੂੰ, ਉਹ ਸੌਦਾ ਲੈਣ ਗਏ ਆ। ਵੀ ਇੱਥੇ ਜਦੋਂ ਆਉਂਦੇ ਆ ਨਾ ਤੇ ਆਪਾਂ ਲਬੇੜਾਂਗੇ ਉਹਨਾਂ ਨੂੰ। ਫਿਰ ਭਰਾ ਹੀ ਫੇਰ ਬਣਾਵਾਂਗੇ ਵੀਡੀਓ, ਦਿਖਾਵਾਂਗੇ ਤੁਹਾਨੂੰ। ਓਏ ਮਿੱਤਰੋ, ਲੈ ਲਈ ਆਪਾਂ ਮੈਡੀਸਨ।
ਸੱਪ ਤੇ ਗੱਲ ਲੈਣ ਲੱਗੇ, ਬਾਅਦ 'ਚ ਆਪਾਂ ਨੂੰ ਬਚ ਕੇ ਰਹਿਣਾ ਪੈਣਾ।
ਆਹੋ, ਪਰ ਨਹੀਂ, ਉਹਨਾਂ ਕੋਲ ਕੁਛ ਹੈ ਹੀ ਨਹੀਂਗਾ।
ਉਹਨਾਂ ਲੈ ਲੈਣਾ ਨਾ।
ਬਾਅਦ ਚ ਹੀ ਲੈਣਗੇ, ਆਪਾਂ ਪਹਿਲਾਂ ਲਬੇੜ ਦੇਣਾ ਵਾ। ਤੇ ਆਪਾਂ ਲੈ ਲਿਆ ਰੰਗ ਤੇ ਹੁਣ ਚੱਲੇ ਆਪਾਂ ਨਾਲ ਦੇ ਬੰਦਿਆਂ ਵੱਲ। ਲਓ ਵੀ ਮਿੱਤਰੋ, ਪਹੁੰਚ ਚੱਲੇ ਆਪਾਂ। ਇੱਥੇ ਹੀ ਲਾਗੇ ਹੀ ਬੰਦੇ ਆਪਣੇ, ਇੱਥੇ ਸੌਦਾ ਲੈਂਦੇ ਪਏ ਆ।
ਨਿੱਪਲ ਜੀ ਘੁਮਾ ਕੇ ਰੱਖੀ ਉਹਦੇ ਵੱਲ ਨੂੰ, ਆਪਣੇ ਵੱਲ ਨੂੰ ਨਾ ਘੁਮਾ ਲਈ।
ਆ ਗਿਆ ਨਾ ਸਾਡੇ ਮੇਰੇ ਵੱਲ ਹੋ ਜੇ। ਕਿੱਥੇ ਆ? ਚੱਲਦੇ ਨੀ ਗਏ ਕਿਤੇ? ਆਹ ਮੋਟਰਸਾਈਕਲ ਖੜਾ ਵਾ। ਆਹੋ, ਮੈਂ ਪਿੱਛੇ ਪਿੱਛੇ ਕਰਕੇ ਲਾਈ, ਪਰਾਂ ਹੀ ਕਰਕੇ।
ਉਹ ਬਾਹਰ ਆਈ ਤੇ ਚੱਲਦਾ ਵਾ।
ਆਹੋ, ਪਰਾਂ ਛਾਵੇਂ ਲਾ, ਉੱਧਰ ਉਹ ਛਾਵੇਂ ਲਾ। ਲਓ ਜੀ, ਬੰਦੇ ਆਪਣੇ ਇੱਥੇ ਆ,
ਓਏ
ਸੌਦਾ ਲੈਂਦੇ ਪਏ ਬੰਦੇ ਆਪਣੇ ਇੱਥੇ। ਆਪਾਂ ਸਾਈਡ ਤੇ ਲਾਉਂਦੇ ਆ ਉਧਰ ਗਾਂਹ ਤੇ ਲਾ। ਇੱਧਰ ਨਹੀਂ ਆਉਣਾ ਉਹਨਾਂ ਨੇ, ਇੱਧਰ ਨਹੀਂ ਆਉਣਾ, ਇੱਧਰ ਨਹੀਂ ਆਉਣਾ।
ਕਿਉਂ ਬੁਲਾ ਲੈਂਦੇ ਆ।
ਉਧਰ ਸਾਈਡ ਵੀ ਲਾ, ਇੱਥੇ ਲਾ, ਇੱਥੇ ਲਾ ਲਾ, ਇੱਧਰ ਲਿਆ, ਬਾਹਰ ਸੱਦ ਉਹਨਾਂ ਨੂੰ।
ਮੇਰੇ ਡੱਬ 'ਚ ਲੱਗੀ ਪਈ, ਉਹਨੇ ਵੇਖ ਲੈਣੀ।
ਇੱਕ ਮਿੰਟ ਰੁਕ ਜਾ।
ਨਹੀਂ ਵੇਖਦੀ ਤੇ ਨਹੀਂ।
ਨਹੀਂ ਨਹੀਂ। ਲਓ ਜੀ ਮਿੱਤਰੋ, ਜੋਬਨ ਗਿਆ ਨਾ ਸੱਦਣ ਤੇ ਆਪਾਂ ਖੜੇ ਬਾਹਰ ਤੇ ਦਬੇੜ ਦੇ ਸਮਾਨ। ਇੱਥੇ ਆਪਾਂ ਸਾਈਡ ਤੇ ਹੁੰਨੇ ਆ, ਲੁਕਦੇ ਆ ਆਪਾਂ ਸਾਈਡ ਜੀ ਤੇ ਜਾ ਕੇ।
ਲਓ ਵੀ ਮਿੱਤਰੋ, ਆਪਾਂ ਆ ਗਏ ਸਾਈਡ ਜੀ ਦੇ ਤੇ ਬੰਦੇ ਆਪਣੇ ਬੈਠੇ ਅੰਦਰ, ਜਗਨ ਵੀ ਅੰਦਰ ਆ। ਮਾੜਾ ਬਾਹਰ ਆਉਣ ਦੋ, ਫਿਰ ਆਪਾਂ ਖੇਡਾਂਗੇ ਹੋਲੀ, ਨਵਾਵਾਂਗੇ ਚੰਗੀ ਤਰ੍ਹਾਂ। ਦੇਖੀਏ ਮਾੜਾ ਚਲਾ ਕੇ। ਹਾਂ, ਝਿੱਗ ਜੀ ਨਿਕਲਦੀ ਏ। ਹੂੰ ਸਪਰੇ ਜੀ ਹੈ। ਲਓ ਜੀ ਮਿੱਤਰੋ, ਬੰਦੇ ਆਪਣੇ ਆ ਗਏ ਬਾਹਰ। ਇੱਕ ਆਇਆ, ਆਹ ਦੇਖੋ, ਇੱਕ ਇੱਕ ਬੰਦਾ ਆ ਗਿਆ ਆਪਣਾ। ਇਹਨੂੰ ਇਹਨੂੰ ਨਵਾਈਏ ਪਹਿਲਾਂ। ਹੈਪੀ ਹੋਲੀ।
ਲੈ ਹੁਣ।
ਫੜ ਫੜ ਫੜ।
ਐਵੇਂ ਆ ਗਿਆ ਬਾਹਰ, ਮੈਂ ਚੰਗਾ ਭਲਾ ਉੱਤੇ ਬੈਠਾ।
ਇੱਧਰ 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 ਇੱਧਰ। ਪਿੰਦਰ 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 ਵੀ ਨਵਾਉਣਾ ਹੈ। ਇੱਧਰ ਆ, ਸਾਈਡ ਤੇ ਆ ਤੂੰ, ਸਾਈਡ ਤੇ ਆ ਤੂੰ, ਸਾਈਡ ਤੇ ਆ।
ਉਹ ਮੂੰਹ ਦਾ ਘੁਮਾ ਦੋ ਕੋਈ ਕੱਪੜਾ।
ਉਹ ਇੱਧਰ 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 ਆ, ਇੱਧਰ ਆ। ਉਹ ਇੱਥੇ ਆ। ਸਭ ਪਾਣੀ ਹੈਗਾ ਆ? ਮੂੰਹ ਧੋਣਾ ਯਾਰ ਮੁੰਡੇ ਨੇ। ਜਾ ਜਾ।
ਮੂੰਹ ਹੀ ਧੋਈ ਹੁਣ।
ਉਹ ਤੇਰੇ ਕੱਪੜੇ।
ਆ ਵੀ ਇੱਧਰ ਬਾਕੀ
ਉਹ ਮੈਂ ਸਹੀ ਆ, ਉਹ ਮੈਨੂੰ ਫੜਾ। ਹੈਗੀ ਨਾ ਵਿੱਚ ਹਲੇ। ਤੂੰ ਹੁਣ ਪਿੱਛੇ ਰਹੀ ਓਏ। ਇਹਨੂੰ ਮਾੜਾ ਧੋ ਲਈਏ।
ਉਹ ਸਾਲੇ ਪੱਕਾ ਰੰਗ ਇਹਦੇ।
ਪੱਕਾ ਪੱਕਾ ਰਾਂਗੇ।
ਪੱਕਾ ਹੈ। ਉਹ ਟੀ-ਸ਼ਰਟ ਲੱਗ ਗਿਆ ਸਾਰਾ।
ਉਹ ਪੱਕਾ ਰੰਗ ਸੱਚੀ ਓਏ, ਹੇ ਪਰਮਾਤਮਾ।
ਇਹ ਪ੍ਰਮਾਤਮਾ।
ਬਾਹਾਂ ਨਿਕਲਦੀ ਹੈ ਨਾ ਇਹਦੇ ਚੋਂ।
ਵਾਹੋ
ਜਨਮ ਦਿਨਾਂ ਚਾਹ ਹੀ ਲੈਣੀ ਚਾਹੀਦੀ ਏ।
ਆਹੋ, ਬਸ
ਅਰੇ ਉਹ ਤਾਂ ਬਣਾ ਦੇ ਬਣਾ ਦੇ ਮੈਨੂੰ ਮੈਨੂੰ ਵੀ
ਤੂੰ ਸਾਹਮਣੇ ਨਾ ਆਈ ਓਏ। ਮੈਂ ਚੱਲਾਂ ਉਧਰ ਫਿਰ, ਮੈਂ ਫੇਰ ਲੁਕਣ ਲੱਗਾ ਓਏ।
ਤੂੰ ਉੱਥੇ ਹੀ ਪਿਆ ਜਿੱਥੇ ਪਹਿਲਾਂ ਸੀ।
ਹਾਂ, ਹੈ ਨਹੀਂ ਆਇਆ ਹਲੇ।
ਮੈਂ ਉਹਨੂੰ ਕਹਿਣਾ ਉਹ ਬਾਹਰ ਮੁੰਡੇ ਆਏ ਸੀ, ਉਹ ਮੈਨੂੰ ਭਿਉਂ ਗਏ ਸਾਲੇ, ਭਗਾਨਾ ਮਾਰ ਕੇ ਜਾਂਦੇ ਆ।
ਆਹੋ ਆਹੋ, ਬਾ ਠੀਕ ਹੈ, ਮੈਂ ਚੱਲਾਂ ਉਧਰ। ਲੋ ਵੀ ਮਿੱਤਰੋ, ਕਰਨ ਤੇ ਦਿੱਤਾ ਨਵਾ, ਹੁਣ ਬਾਬੇ ਦੀ ਵਾਰੀ ਏ। ਬਾਬਾ ਮਾੜਾ ਜਿਹਾ ਆਇਆ ਸੀ ਬਾਹਰ, ਫਿਰ ਚੱਲ ਗਿਆ ਅੰਦਰ। ਇੱਥੋਂ ਦੇਖਾਂਗੇ ਸਾਈਡ ਜੀ ਤੋਂ ਜਾਂਦਾ, ਉਹਨੂੰ ਵੀ ਨਵਾਉਂਦੇ ਆ।
ਓਹੋ।
ਕਿਉਂ ਪੂਰੀ ਦੱਸੀ ਦੀ ਇਹਨੂੰ ਸਾਲੇ ਨੂੰ ਗੱਲ ਅੰਦਰ।
ਐ ਦੇਖਣਾ ਪਤਾ ਲੱਗ ਲਾਈ। ਉਹ ਨਾ ਭਾਈ। ਅੱਛਾ, ਸਾਰਾ ਭਰ ਗਿਆ, ਬੰਦ ਕਰੋ।
ਮੂੰਹ ਰੰਗੋ ਇਹਦਾ ਵੀ ਕਿੱਦਾਂ ਮੇਰਾ ਰੰਗਿਆ ਸੀ।
ਉਹ ਭਾਈ ਨੂੰ ਪਾਣੀ ਕਿੱਥੇ ਆ? ਅਰੇ ਉਹ ਸਾਰੋ ਇੱਥੇ ਬੱਚੇ ਕਿ ਤੁਹਾਡੇ।
ਓਹੋ।
ਉਹ ਮੇਰੇ ਫੇਰ ਲਾ
ਪਿੱਛੇ ਕੀ ਪੋਜ ਜਿਹਾ ਲੱਗਾ ਪਿਆ। ਚੰਗਾ ਪਿਆ।
ਪਿੰਡ ਪਿੰਡ ਲੱਭਦੇ ਜਾ ਕੋਈ।
ਪਿੰਡ ਲੱਭਦੇ, ਸਾਂਭ ਕੇ ਰੱਖੋ ਇਹਨੂੰ।
ਕਿਹੜੀ ਵਾਲੀ ਹੈਗੀ ਆ? ਉਹ ਜੀ ਇੱਕ ਲਾਬੀ ਨਿਕਲੀ ਵਿੱਚੋਂ ਵੀ ਯਾਰ।
ਉਹ ਭਰੀ ਪਈ ਆ। ਆਹ
ਕੀ ਹੈ? ਕੀ ਹੈ? ਕੀ ਹੈ? ਕੀ ਹੈ? ਕੀ ਹੈ ਬੰਦਰ ਵੀਰ?
ਕਿੱਦਾਂ ਮੈਂ ਤਾਂ
ਕੀ ਹੈ?
ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਚਲੋ ਇਹ ਮੈਡੀਕਲ ਤੇ ਜਾਣਾ ਸੀ।
ਆਹ ਤੇ ਚੰਗਾ ਇਹਦਾ ਮੂੰਹ ਮਾ ਭਰਿਆ, ਦੰਦਾਂ ਤੇ ਵੀ ਮਾਰੀ ਇਹਦੇ।
ਓਏ, ਦੰਦਾਂ ਦੇ ਮੂੰਹ 'ਚ ਇਹਦੇ।
ਮੇਰੇ ਮੈਂ ਤੇ ਮੂੰਹ ਧੋਂਦਾ ਰਿਹਾ ਤੇ ਤੁਹਾਡੇ ਨਾਲ ਪਹਿਲਾਂ ਭਾਈ।
ਜਦ ਤੂੰ ਲੱਭਣ ਆਇਆ ਮੂੰਹ ਤੋਂ ਹੁੰਦਾ ਸੀ ਇੱਥੇ।
ਮੈਂ ਬਾਬਾ ਨੇ ਵੇਖਣ ਡਿਆ, ਮੈਂ ਬਾਬਾ ਕਿੱਥੇ ਗਿਆ?
ਮੈਂ ਮੂੰਹ ਧੋਂਦਾ ਹੀ ਇੱਥੇ।
ਉਹ ਭਾਵੇਂ ਵੇਖਣ ਡਿਆ ਮੇਰੇ ਵੱਲ।
ਹੈਪੀ ਰਹਿ ਗਿਆ, ਜੋਬਨ ਵੀ ਲਿਬੜ ਗਿਆ ਵਾ।
ਪਿੰਡ ਲੱਭਦੇ ਕੋਈ। ਮੈਂ ਉਹ ਲਿਬੜਿਆ ਪਿਆ।
ਹੈਪੀ ਰਹਿ ਗਿਆ।
ਪਿੰਡ ਲੱਭਦੇ ਕੋਈ।
ਪਿੰਡ ਲੱਭਦੇ ਕੋਈ।
ਓਏ ਹੁਣ ਢੱਕਣੇ ਬੰਦ ਕਰਕੇ ਨਾ।
ਟੱਕਣ ਹੈ ਨਹੀਂ ਇਹਨਾਂ ਦੇ।
ਢੱਕਣ ਸੁੱਟਤਾ ਹੀ ਰਾਹ 'ਚ।
ਟੱਕਣ ਪਹਿਲਾਂ ਸਿੱਟ ਤੇ ਹੀ।
ਭਾਈ ਯਾਰ ਸਕੀਮ ਇਹ ਵੀ ਲਾਈ ਇਹਨਾਂ ਨੇ।
ਉਹ ਕਾਲੇ ਬਾਬੇ ਦੇ ਕੋਲ ਰੁਮਾਲ ਹੋਣਾ ਲਿਆ।
ਰੁਮਾਲ ਵੇ ਲਿਬੜਿਆ।
ਇਹ ਕੈਮੀਕਲ ਨਹੀਂ ਹੁੰਦਾ?
ਫਿਰ ਕੇ ਨਵਾਂ ਲੈ ਲਾਂਗੇ।
ਦੰਦਾਂ ਤੇ ਮਾਰਦਾ ਰਿਹਾ ਇਦਾਂ ਕਰ ਕਰਕੇ।
ਓਏ, ਕੈਮੀਕਲ ਨਹੀਂ ਹੁੰਦਾ ਇਹ 'ਚ ਕੋਈ?
ਨਹੀਂ ਨਹੀਂ, ਸਪਰੇਅ ਆ ਜਿਹੜੀ ਜਨਮ ਦਿਨ ਤੇ ਵਰਤੀ ਦੀ ਹੈ।
ਨਾ ਨਾ, ਸਪਰੇਅ ਆ।
ਅੱਛਾ ਅੱਛਾ, ਓਏ ਇਹ ਚ ਕਰਦੀ ਰੰਗ ਹੀ ਕਰਦੀ ਹੈਗੀ।
ਹਾਂ ਹਾਂ, ਸੌਖਾ ਕੰਮ ਆ।
ਆ
ਭੈਣ ਦੇ ਯਾਰ, ਸਾਰੀ ਧੌਣ ਜੀ ਸਾਰਿਆਂ ਮਲ ਜਣੀ ਮੇਰੀ।
ਉਹਦੇ ਤਾਂ ਦੰਦਾਂ ਤੱਕ ਗਈ ਏ।
ਉਹੀ ਤਾਂ ਦਿਖਾਵਾਂਗਾ ਵੀਡੀਓ ਮੈਂ।
ਮੈਂ ਥੁੱਕਦਾ ਰਿਹਾ।
ਓਏ ਓਏ, ਇਹਨੂੰ ਸਾਹ ਨਾ ਆਵੇ ਭਰਾਵਾ।
ਮੂੰਹ ਦੇ ਅੰਦਰ ਪੈ ਗਈ। ਇੱਥੇ ਲਾ ਦੇ।
ਇਹਨੂੰ ਸਾਹ ਨਹੀਂ ਆਉਂਦਾ ਯਾਰ, ਇਥੋਂ ਸੁੱਟਣ ਲੱਗ ਪਿਆ।
ਇਹ ਗੱਲ ਨਹੀਂ ਸਭ।
ਲੋ ਜੀ ਮਿੱਤਰ, ਆਪਾਂ ਫੇਰ ਵਾਪਸ ਆ ਗਏ, ਰੰਗ ਗਿਆ ਮੌਕਾ ਆਪਣਾ। ਭਾਈ ਦੋ ਦੇ ਹੋਰ ਪੰਜਾਹ ਪੰਜਾਹ ਵਾਲੀ ਦੇ। ਆਹੋ, ਉਹ ਰੰਗ ਦੇ ਬੰਦੇ ਆਪਾਂ ਯਾਰ, ਉਹ ਦੋਵੇਂ ਗੁਲਾਬੀ ਨਿਕਲੀਆਂ ਯਾਰ।
ਆਹ ਹਰਾ ਦੇ ਦਈਏ।
ਤੇਰੇ ਘਰ ਵਾਲੇ ਦੇ ਇੱਕ ਨੀਲਾ। ਚਲਾ ਕੇ ਦੇਖੀ, ਚਲਾ ਕੇ ਦੇਖੀ ਮਾੜਾ ਜਿਹਾ ਯਾਰ, ਦੋਵੇਂ ਗੁਲਾਬੀ ਨਿਕਲ। ਉਹ ਇੱਧਰ ਇੱਧਰ ਨਾ ਪਾਈ,
ਮੂੰਹ ਤੇ ਮੈਂ ਫੋਨ ਤੇ ਚਲਾਵਾਂ।
ਮੜ ਥੱਲੇ ਮਾੜਾ ਕਰ ਦੇ। ਨਹੀਂ ਨਹੀਂ ਨਹੀਂ, ਬਾ ਠੀਕ ਆ।
ਬਸ ਠੀਕ ਹੈ।
ਉਹ ਨਹੀਂ, ਹੋਰ ਰੰਗ।
ਉਹ ਠੀਕ ਹੈ ਨੀਲਾ।
ਨੀਲਾ
ਇੱਕ ਪਾਸੇ ਧਿਆਨ ਦੇ।
ਇਹ ਘਰ ਆ, ਓਕੇ ਆ। ਉਹ ਕਿਹੜਾ ਆ?
ਉਹ ਪਿਚਕਾਰੀ ਕਿੰਨੇ ਕਿੰਨੇ ਦੀ ਏ?
ਆਹ ਕਿਹੜੀ ਆਈਟਮ ਆ?
ਇਹ ਸੌ ਵਾਲੇ ਆ, ਆ ਡੇਢ ਸੌ ਵਾਲੇ ਆ, ਆ ਪੰਜਾਹ ਵਾਲੇ ਆ।
ਆ ਹੁਣ ਤੇ ਸੌ ਦੇ ਲੈ ਕੇ ਆਏ ਹਲੇ।
ਉਹ ਯਾਰ, ਉਹ ਨਾ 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 ਨਾ, ਆ ਸੌ ਰੁਪਏ ਠੀਕ ਆ, ਸੌਰੀ। ਇਹ ਕਿੱਦਾਂ ਰਹਿ
ਹੈਪੀ ਆਪਣੇ ਵੱਲ ਵੀ
ਅੱਛਾ
ਜਾਏਗਾ ਓਏ?
ਕਰ ਕੈਮਰਾ।
ਉਹ ਬੰਦਾ ਇੱਥੇ ਸਾਰਾ ਰੰਗ ਦਾ ਆਪਣੇ ਵੱਲ ਵੀ
ਇਹ ਵੱਲ ਬਣਾ।
ਆ ਲੈ।
ਕਰ ਮੜਾ ਯਾਰ।
ਹੈਪੀ ਦੇ ਰੰਗ ਲੱਗ ਚੁੱਕਾ ਹੈ।
ਲੋ ਵੀ ਮਿੱਤਰੋ, ਦੋ ਹੋਰ ਆ ਗਈਆਂ। ਹੁਣ ਜਾ ਕੇ ਆਪਾਂ ਨਵਾਵਾਂਗੇ ਬਾਜ ਨੂੰ। ਬਾਜ ਦੀ ਵਾਰੀ ਹੁਣ। ਆ ਵੀ ਗਏ ਰੰਗੇ, ਆ ਵੀ ਰੰਗਿਆ ਗਿਆ ਤੇ ਆਪਾਂ ਵੀ ਮਾੜੇ ਮੋਟੇ ਰੰਗੇ ਗਏ ਆ। ਹੁਣ ਬਾਜ ਦੀ ਵਾਰੀ, ਹੁਣ ਪਿੰਡ ਜਾ ਕੇ ਬਾਜ ਨਹਾਉਂਦੇ ਆ, ਉਹਨੂੰ ਰੰਗਦੇ ਆ। ਲਓ ਵੀ ਮਿੱਤਰੋ, ਆ ਗਏ ਆਪਾਂ ਘਰੇ, ਸਮਾਨ ਰੱਖਣ ਲੱਗੇ ਹੁਣ ਆਪਾਂ।
ਇਹਨੂੰ ਨਾ ਰੰਗ ਰੰਗ ਬਰੰਗਾ ਬਣਾਈ, ਇਹਦਾ ਮੂੰਹ ਫੜ ਕੇ ਰੱਖ ਦੂੰ।
ਸਮਾਨ ਫੜੋ। ਓ ਹੈਪੀ,
ਮਾਰ ਫੜੀ ਉਹ ਮਰ ਚੱਲਾ ਹੀ ਟੇਢਾ ਹੋ ਗਿਆ ਸਾਰਾ ਹੀ ਉਹ।
ਇੱਕ ਮਿੰਟ ਰੁਕ ਜਾ, ਸਮਾਨ ਇੱਧਰ ਹੀ ਉਹ ਫੜੀ ਓਏ,
ਹੈਪੀ ਕੱਪੜੇ ਸਿੱਟੀ ਆ ਪਿਆ ਉਹਦਾ।
ਆਏ ਫੜ। ਇੱਕ ਮਿੰਟ ਰੁਕ ਜਾ। ਚਲ ਜੀ, ਸਮਾਨ ਰੱਖ ਲਈਏ ਪਹਿਲਾਂ।
ਚਲੋ ਹੁਣ ਬਾਈ
ਇੱਕ ਮਿੰਟ ਆ ਗਏ ਬਸ, ਬੰਦਾ ਰੱਖਣ ਚੱਲੇ ਆ। ਲੋ ਵੀ ਮਿੱਤਰੋ, ਚੱਲੇ ਆਪਾਂ ਬਾਜ ਵੱਲ। ਬਾਜ ਘੇਰਦੇ ਯਾਰ, ਇਕੱਲੇ ਹੀ ਰਹਿ ਗਿਆ।
ਉਹ ਖਲੋਈ ਉਹਨਾਂ ਦੀ
ਜ- ਜੰਗੂ ਦੇ
ਜੰਗੂ ਕੇ ਨਾਲ ਥਾਂ ਨੀ ਉਹਦਾ ਗੋਪੇ ਦਾ ਉੱਥੇ ਤੂੰ ਐ ਨੂੰ ਨਾ ਉਹਦੇ ਲੱਗੇ
ਆਹੋ। ਅੱਛਾ, ਇੱਥੇ।
ਆਹ ਤੂੰ ਇੱਥੇ ਆਟੋ ਦੇ ਅੱਗੇ ਖਲੋ ਜਾ।
ਅੱਛਾ, ਇੱਥੇ ਸਾਰੇ ਤੇ ਆ ਗਏ।
ਉਹਨੇ ਐ ਨੂੰ ਕਰਕੇ ਬਹਿ ਜਾਣਾ ਆਪੇ।
ਮੋਟਰਸਾਈਕਲ
ਓਏ, ਉਹਨੂੰ ਮੋਟਰਸਾਈਕਲ ਚਲਾਉਣ ਡਾਈ, ਤੂੰ ਫੋਨ ਤੇ ਰੱਖ ਜਾ।
ਮੈਂ ਕੱਪੜੇ ਫੜ ਲੈਣੇ ਹੱਥ 'ਚ, ਮੈਂ ਨਾ ਤੂੰ ਚਲਾ।
ਕੱਪੜੇ ਉਹਦੇ ਮੋਟਰਸਾਈਕਲ ਰੱਖ, ਮੋਟਰਸਾਈਕਲ ਮੋਟਰਸਾਈਕਲ ਉੱਥੇ ਟਕਾ, ਉਹ ਮੋਟਰਸਾਈਕਲ ਟਕਾ।
ਉਹ ਇੱਥੇ ਐ ਨੂੰ ਜਾਣਾ ਆਪਾਂ
ਉਹ ਜਾਣਾ ਮੋਟ ਕੱਪੜੇ ਟਕਾ ਦੇ, ਕੱਪੜਾ ਪਰਾਂ ਲਾ ਗਿਆ, ਪਰਾਂ ਲਾ ਗਿਆ ਮੋਟਰਸਾਈਕਲ, ਦਿਖੇ ਨਾ, ਪਰਾਂ ਲਾ।
ਹੈ। ਉਹ ਪਿੱਛੇ ਲੱਗ ਹੀ ਗਿਆ ਨਾਲ।
ਆਹੋ, ਉਹਨੇ ਤੇ ਦੇਖੀ ਜਾਣਾ ਵਾ, ਦੇਖੀ ਜਾਣਾ ਵਾ, ਇੱਥੋਂ ਦੇਖੀ ਜਾਣਾ।
ਉਹਨੂੰ ਦੇਖ ਯਾਰ, ਦੇਖਿਆ ਨਾ ਉਹਨੂੰ।
ਤੇ ਆਪਾਂ ਕਿਹੜਾ ਭੱਜਣ ਦੇਣਾ? ਤੂੰ ਉੱਧਰ ਹੋਣਾ, ਇਹਨਾਂ ਨੇ ਇੱਧਰ ਹੋਣਾ, ਮੈਂ ਉਹਦੇ ਮਗਰ ਹੋ ਜਾਣਾ ਘਰ ਵੱਲ।
ਆਹੋ, ਜਦੋਂ ਮੋਟਰਸਾਈਕਲ ਇੱਧਰ ਕਰ, ਤੂੰ ਮੋਟਰਸਾਈਕਲ ਗਲੀ ਚ ਵੜ, ਮੋਟਰਸਾਈਕਲ ਗਲੀ ਚ ਵੜ, ਉਹ ਗਲੀ ਚ ਵੜ ਮੋਟਰਸਾਈਕਲ।
ਨਹੀਂ, ਇੱਥੇ ਠੀਕ ਹੈ, ਇੱਥੇ ਠੀਕ ਹੈ। ਉਹ ਇੱਥੇ ਬੁਲਾਉਣਾ ਉਹਨੂੰ।
ਲੱਭੀ ਦੀ ਘਰੇ ਵੜ ਗਿਆ ਉਹ।
ਲਵੇ ਘਰੇ ਵੜ ਦਿਓ।
ਬਾ ਬੂਹਾ ਖੋਲ ਕੇ ਇੱਕਦਮ ਟੁੱਟ ਕੇ ਪੈ ਜਾਈਦਾ।
ਲਵੇ, ਮੇਰੀ ਗੱਲ, ਲਵੇ ਗੱਲ ਸੁਣ ਓਏ,
ਭਾਈ।
ਉਹ ਆਪ ਡਰਦਾ ਵੜ ਗਿਆ ਤੁਹਾਡੇ ਤੇ।
ਉਹ ਅੰਦਰ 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 ਹੋ ਜਾਓ, ਅੰਦਰ ਹੋ ਜਾਓ, ਉਹ ਅੰਦਰ ਹੋ ਜਾ, ਅੰਦਰ ਹੋ ਜਾ।
ਇੱਥੇ ਖਲੋਇਓ। ਬੂਹੇ ਦੇ ਉੱਲੇ ਖਲੋਇਓ, ਇੱਕੋ ਦਮ ਬੂਹਾ ਖੋਲ ਕੇ ਭੱਜ ਆਇਓ। ਉਹ ਨਹੀਂ, ਤੇਰੀ ਨਹੀਂ ਗੱਲ ਸੁਣ, ਇੱਧਰ ਆਪ ਆਪ ਡਰੀ ਜਾਂਦਾ। ਤੂੰ ਆਪਣੇ ਮੁੰਡੇ ਨੂੰ ਅੰਦਰ ਲੈ ਗਿਆ ਓਏ।
ਉਹ ਤੇਰੀ
ਆਇਓ ਅੰਦਰ, ਇੱਥੇ ਪੈ ਜਾਂਦੇ।
ਇੱਥੇ ਖਲੋ ਜਾਓ।
ਮੈਂ ਫੋਨ ਲਾਉਣ ਲੱਗਾ ਇੱਥੇ ਇੱਥੇ ਮੇਰੀ ਗੱਲ ਸੁਣ,
ਕਿੱਧਰ ਗਿਆ ਈ? ਉਹ ਮੈਂ ਅੰਦਰ ਚੱਲਾਂ ਵਾਂ।
ਇੱਥੇ ਲਾ ਦੇ।
ਉਹ ਪਲੱਗ ਲਾ ਦੇ, ਪਲੱਗ ਲਾ ਦੇ, ਪਲੱਗ ਲਾ ਦੇ,
ਆਹੋ ਆਹੋ, ਪਲੱਗ ਲਾ ਦੇ, ਪਲੱਗ ਲਾ ਦੇ, ਪਲੱਗ ਲਾ
ਬਸ ਲਾ ਦੇ, ਖਲਾ ਦੇ। ਤੁਸੀਂ
ਪਲੱਗ ਲਾ ਦੇ।
ਦੇ।
ਅੰਦਰ ਹੋ ਪਹਿਲਾਂ।
ਤੇ ਮੈਂ ਉੱਧਰ ਹੁੰਨਾ ਵਾਂ, ਅੱਗੇ ਉਧਰ ਹੁੰਨਾ ਵਾਂ।
ਨਹੀਂ ਨਹੀਂ, ਹਾਂ ਤੂੰ ਉੱਧਰ ਚੱਲ ਜਾ।
ਆਹੋ,
ਬਾਜ ਨੂੰ ਕਰ ਤੂੰ।
ਉਹ ਇੱਧਰ।
ਕਿਹਨੂੰ ਪਾਉਂਦੇ ਹੋਲੀ? ਕਿਹਨੂੰ ਪਾਉਂਦੇ? ਹੋਲੀ ਖੇਡਣ। ਇੰਡੀਆ ਨੂੰ ਨਹੀਂ ਪਾਉਂਦੇ।
ਪਰਾਂ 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 ਪਰਾਂ।
ਮਮਾ ਕਰਾ ਜਾ ਤੇ।
ਉਹ ਕਿੱਦਾਂ ਮੇਰਾ ਕਿਹੜਾ ਜਨਮ ਦਿਨ ਆਇਆ ਓਏ?
ਸਾਲਿਓ ਮੇਰਾ ਜਨਮ ਦਿਨ ਆਇਆ ਵਾ।
ਉਹ ਮੋਗੀ ਹੈ।
ਮੈਂ ਨਿਆਣਾ ਜੰਮਿਆ ਵਾ।
ਆਜੋ ਬਾਜਾ ਵੀ ਦੇਖੋ ਬਣ ਗਏ ਬਾਲੂ ਸਤਰੰਗਾ।
ਸ਼ਹਿਰੋਂ ਰੁਪਈਆ ਚਾਰ ਸੌ ਖਰਚਿਆ ਤੇਰੇ ਵਾਸਤੇ।
ਤਰੰਗਾ ਬਾਲੂ।
ਓ ਜਾ ਤੇਰੇ ਲਈ ਚਾਰ ਸੌ ਰੁਪਈਆ ਲਾਇਆ।
ਓਏ Mission successful.
ਛਾਲ ਮਾਰ ਕੇ ਬੈਠਾ ਹੁਣ ਛਾਲ।
ਉਹ ਪਟਵਾਰੀ।
ਇੱਕ ਜੀ ਇੱਕ।
ਓਏ ਰਹਿਣ ਦੇ, ਰਹਿਣ ਦੇ, ਹਰਵਿੰਦਰ ਰਹਿੰਦਾ ਜੇ, ਹਰਵਿੰਦਰ ਰਹਿੰਦਾ ਜੇ, ਹਰਵਿੰਦਰ ਰਹਿੰਦਾ ਓਏ।
ਹੋਰ ਵਿੰਦਰ ਰਹਿੰਦਾ, ਰੱਖ ਲੈ, ਰੱਖ ਲੈ।
ਹੁਣ ਮੈਂ ਸੋਚਣ ਡਿਆ, ਮੈਂ ਮੋਟਾ ਮੈਨੂੰ ਚਲਾਉਣ ਨੂੰ ਕਾਹਤੋਂ ਕਹਿਣ ਡਿਆ।
ਕਿਹੜੇ ਕੰਮ ਲਈ ਸੱਦਿਆ? ਹੋਲੀ ਵਾਸਤੇ ਸੱਦਿਆ ਸੀ।
ਓਏ ਚੱਲ ਨਾ ਜਾ ਕੇ ਰਗੜੇ ਨਾ ਰਗੜਾ ਤੇ ਅੱਜ ਲਾਉਣਾ।
ਨਾ ਹੋ, ਨਾ ਹੋ ਜਾ ਕੇ ਨਾ ਰੱਖਣਾ ਵਾ, ਕੱਲ ਨੂੰ ਲਾਵਾਂਗੇ ਆਪਾਂ। ਓ
ਉਹ ਰੱਖੀ ਰੱਖ ਜੋਬਨ।
ਮੈਂ ਮੋਟਰਸਾਈਕਲ ਚਲਾਉਣ ਨੂੰ ਕਾਹਤੋਂ ਕਹਿਣ ਡਿਆ ਵਾ?
ਕਿੱਦਾਂ ਦਾ ਲੱਗਾ ਬਾਈ ਸਰਪ੍ਰਾਈਜ਼? ਇਹ ਰੱਖੀ ਰੱਖ, ਹਰਵਿੰਦਰ ਰੰਗਣਾ ਹੁਣ।
ਆਹੋ, ਰੱਖ ਲਾ ਓਏ, ਸ਼ਾਮ ਨੂੰ ਹਰਵਿੰਦਰ ਦੀ ਵਾਰੀ। ਉਹ ਨਾ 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 ਓਏ,
ਹੁਣ ਰੰਗ ਲੱਗਾ ਅਭੀ ਚੱਲ ਵਾਲਾ ਖਰਾਬ ਹੋ ਜਾਣਾ।
ਉਹ ਹਰਵਿੰਦਰ ਨਹੀਂ ਰੱਖ ਲੋ।
ਖਰਾਬ ਹੋਣੇ।
ਚੱਲ ਮੋਟਰਸਾਈਕਲ ਰੱਖ ਦੇਣਾ।
ਚਲੋ ਜੀ ਮਿੱਤਰੋ, ਰੰਗ ਤਾਂ ਬਾਈ ਨੂੰ ਚੱਲੀ ਜਾਣਾ, ਆਪਾਂ ਘਰੇ ਸ਼ਾਮਾਂ ਰੰਗਾਂਗੇ ਹਰਵਿੰਦਰ ਨੂੰ।